ਡੀ ਇਲੈਵਨ ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜੇ ਹਾਂ ਘੱਗੇ। ਘੱਗੇ ਦੀ ਟ੍ਰੈਫਿਕ ਨੂੰ ਦੇਖਦੇ ਹੋਏ ਅੱਜ ਸਾਨੂੰ ਇੱਥੇ ਕੈਮਰੇ ਖੋਲ੍ਹਣੇ ਪਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਦੇ ਉੱਤੇ ਰੇਹੜੀਆਂ ਲਾਈਆਂ ਨੇ। ਅੱਧੀ ਸੜਕ ਹੈ ਜਿਹੜੀ, ਜਿੱਥੇ ਬੱਸ ਦੇ ਰੁਕਣ ਦੀ ਜਗ੍ਹਾ ਹੈ, ਉੱਥੇ ਰੇਹੜੀਆਂ ਖੜੀਆਂ ਨੇ। ਕਿੰਨਾ ਬੁਰਾ ਹਾਲ ਹੋ ਜਾਂਦਾ ਇੱਥੇ ਟ੍ਰੈਫਿਕ ਦਾ, ਇਹ ਤੁਸੀਂ ਦੇਖ ਸਕਦੇ ਹੋ। ਸੜਕ ਦੇ ਉੱਤੇ ਰੇਹੜੀ ਲੱਗੀ ਹੋਈ ਹੈ। ਇਹ ਦੇਖੋ, ਸੜਕ ਦੇ ਵਿਚਾਲੇ ਜਿਹੜੀ ਬੱਸ ਰੁਕੀ ਹੈ, ਜਿੱਥੇ ਬੱਸ ਰੁਕਣ ਦੀ ਜਗ੍ਹਾ ਹੈ, ਉੱਥੇ ਰੇਹੜੀਆਂ ਲੱਗੀਆਂ ਨੇ। ਸੜਕ ਸੜਕ ਦੇ ਬਿਲਕੁਲ ਵਿਚਾਲੇ ਜਿਹੜੀ ਬੱਸ ਰੋਕੀ ਗਈ ਹੈ, ਤਾਂ ਪਿੱਛੇ ਤੋਂ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ। ਕਿੱਡੀ ਲੰਬੀ ਲਾਈਨ ਲੱਗੀ ਹੈ ਟ੍ਰੈਫਿਕ ਲਈ ਤੇ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਅੱਗੋਂ ਗੱਡੀ ਆ ਜਾਂਦੀ ਹੈ ਤਾਂ ਇਹ ਦੇਖੋ, ਇਹ ਗੱਡੀ ਨੂੰ ਰੁ- ਰੁਕਣਾ ਪਿਆ ਹੈ। ਟ੍ਰੈਫਿਕ ਦਾ ਬਹੁਤ ਜ਼ਿਆਦਾ ਇੱਥੇ ਪ੍ਰੋਬਲਮ ਖੜੀ ਹੁੰਦੀ ਹੈ ਜਦੋਂ ਸੜਕ ਦੇ ਉੱਤੇ ਬੱਸ ਖੜਾਉਣੀ ਪੈਂਦੀ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ, ਸੜਕ ਦੇ ਉੱਤੇ ਰੇਹੜੀਆਂ ਲੱਗੀਆਂ ਨੇ। ਇਹ ਰੇਹੜੀਆਂ ਦੇ ਕਾਰਨ ਸੜਕ ਦੇ ਉੱਤੇ ਹਾਦਸਾ ਹੋ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਚਿਰ ਹੋ ਗਿਆ ਬੱਸ ਨੂੰ ਰੁਕੀ ਨੂੰ। ਬੱਸ ਸੜਕ ਦੇ ਚਿੱਟੀ ਲਾਈਨ ਤੋਂ ਵੀ ਉੱਪਰ ਖੜੀ ਹੈ। ਦੇਖ ਸਕਦੇ ਹੋ ਤੁਸੀਂ, ਜਿੱਥੇ ਬੱਸ ਦੇ ਰੁਕਣ ਦੀ ਜਗ੍ਹਾ ਹੈ, ਉੱਥੇ ਰੇਹੜੀਆਂ ਖੜੀਆਂ ਨੇ ਤੇ ਸ਼- ਬੱਸ ਹੈ ਜਿਹੜੀ ਸੜਕ ਦੇ ਉੱਪਰ ਪੂਰੀ ਜਗ੍ਹਾ ਰੋਕ ਕੇ ਖੜੀ ਹੈ। ਇੱਕ ਸਾਈਡ ਸੜਕ ਦੀ ਖਾਲੀ ਹੈ ਤੇ ਇੱਕ ਸਾਈਡ ਪੂਰੀ, ਇੱਕ ਸਾਈਡ ਹੈ ਜਿਹੜੀ ਉਹ ਬੱਸ ਨੇ ਰੋਕੀ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਦੁਕਾਨਾਂ ਜਿਹੜੀਆਂ ਸੜਕ ਦੇ ਉੱਤੇ ਫੜੀਆਂ ਲੱਗੀਆਂ ਹੋਈਆਂ ਨੇ। ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਇਹਨਾਂ ਫੜੀ ਵਾਲਿਆਂ ਕੋਲ। ਹਾਂ ਵੀ ਕਾਕਾ ਜੀ, ਇਹ ਤੁਸੀਂ ਜਿਹੜੀ ਇਹ ਦੁਕਾਨ ਲਾਈ ਹੈ ਤੁਸੀਂ, ਤੁਹਾਡੀ ਕਿਸ ਦੀ ਮਨਜ਼ੂਰੀ ਨਾਲ ਲਾਈ ਹੈ?
ਅਸੀਂ ਤਾਂ ਦੁਕਾਨਦਾਰ ਦੀ ਮਨਜ਼ੂਰੀ ਨਾਲ ਲਾਈ ਹੈ।
ਕਿਹਦੀ?
ਦੁਕਾਨਦਾਰ ਤੋਂ ਪੁੱਛ ਕੇ ਲਾਈ।
ਕਿਸ ਦੀ?
ਆ ਪਿੱਛੇ ਜਿਹੜਾ ਦੁਕਾਨਦਾਰ।
ਪਿੱਛੇ ਦੁਕਾਨ ਵਾਲੇ ਨੂੰ। ਅੱਛਾ, क्या देता है ਦੁਕਾਨ ਵਾਲੇ ਕੋ?
ਕਿਰਾਇਆ ਦੇਤੇ।
ਕਿੰਨਾ?
ਜਿੰਨਾ ਅੱਧਾ ਅੱਧਾ ਕਿਰਾਇਆ ਦਿੰਦੇ।
ਆਧਾ ਕਿਵੇਂ?
ਦੁਕਾਨ ਦਾ ਜਿੰਨਾ ਕਿਰਾਇਆ, ਉਹਦੇ ਹਿਸਾਬ ਨਾਲ ਅੱਧਾ ਕਿਰਾਇਆ ਦਿੰਦੇ।
ਕਿੰਨਾ ਹੈ? ਪੰਜ ਹਜ਼ਾਰ, ਦਸ ਹਜ਼ਾਰ? ਪੰਜ ਹਜ਼ਾਰ ਦਿੰਦੇ ਹੋ। ਤੁਸੀਂ ਦੇਖ ਸਕਦੇ ਹੋ, ਪੰਜ ਹਜ਼ਾਰ ਰੁਪਈਆ ਇਹ ਦੁਕਾਨ ਵਾਲੇ ਨੂੰ ਦਿੰਦਾ ਹੈ ਇਹ ਜਿਹਨੇ ਦੁਕਾਨ ਲਾਈ ਹੈ ਬਾਹਰ ਸੜਕ ਦੇ ਉੱਤੇ ਲੱਗੀ ਫੜੀ ਵਾਲੇ ਨੇ।
ਫੜੀ ਵਾਲਾ ਜਿਹੜਾ ਦੁਕਾਨ ਵਾਲੇ ਨੂੰ ਪੰਜ ਹਜ਼ਾਰ ਰੁਪਇਆ ਕਿਰਾਇਆ ਦਿੰਦਾ ਹੈ ਤੇ ਇਹ ਸੜਕ ਰੁਕਾਉਣ ਦਾ ਦੋਸ਼ੀ ਹੈ ਜਿਹੜਾ ਪਿੱਛੇ ਦੁਕਾਨ ਵਾਲਾ ਵੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਨਗਰ ਪੰਚਾਇਤ ਹੈ ਜਿਹੜੀ ਉਹ ਸੁੱਤੀ ਪਈ ਹੈ। ਨਗਰ ਪੰਚਾਇਤ ਨੂੰ ਕੋਈ ਇਸ ਦਾ ਧਿਆਨ ਨਹੀਂ ਕਿ ਇਹ ਜਿਹੜੀਆਂ ਸੜਕ ਦੇ ਉੱਤੇ ਫੜੀਆਂ ਲੱਗੀਆਂ ਨੇ ਤਾਂ ਇਹ ਟ੍ਰੈਫਿਕ ਟ੍ਰੈਫਿਕ ਦਾ ਕਾਰਨ ਬਣਦੀਆਂ ਨੇ, ਤਾਂ ਨਗਰ ਪੰਚਾਇਤ ਕਿੱਥੇ ਹੈ? ਥੋੜਾ ਟਾਈਮ ਹੋਇਆ ਨਗਰ ਪੰਚਾਇਤ ਬਣੀ ਨੂੰ ਤੇ ਅਜੇ ਤੱਕ ਕੋਈ ਵੀ ਇਹਨਾਂ ਫੜੀਆਂ ਨੂੰ ਚੁਕਾਉਣ ਦਾ ਉਪਰਾਲਾ ਨਗਰ ਪੰਚਾਇਤ ਵੱਲੋਂ ਨਹੀਂ ਕੀਤਾ ਗਿਆ। ਤਾਂ ਪਿੱਛੇ ਵੀ ਵੀ ਤੁਹਾਨੂੰ ਦਿਖਾਵਾਂਗੇ, ਪਿੱਛੇ ਸੜਕ ਦੇ ਉੱਤੇ ਰੇਹੜੀ ਲੱਗੀ ਹੈ, ਉਸ ਨਾਲ ਵੀ ਗੱਲ ਕਰਾਂਗੇ। ਹਾਂਜੀ, ਇਹ ਰੇਹੜੀ ਕਿਸ ਦੀ ਮਨਜ਼ੂਰੀ ਨਾਲ ਲਾਈ ਹੈ?
ਹਾਂਜੀ।
ਇਹ ਰੇਹੜੀ ਕਿਸ ਦੀ ਮਨਜ਼ੂਰੀ ਨਾਲ ਲਾਈ ਹੈ ਤੁਸੀਂ?
ਇਹ ਜੀ ਵੈਸੇ ਤਾਂ ਦੇਖੋ ਪਿੱਛੇ ਦੁਕਾਨਦਾਰ ਦੀ ਮਰਜ਼ੀ, ਉਹ ਲਾ ਉਹ ਲਾਣ ਦੇਣਗੇ ਤਾਂ ਅਸੀਂ ਲਾ- ਲਾਵਾਂਗੇ।
ਕੀ ਦਿੰਦੇ ਹੋ ਦੁਕਾਨ ਵਾਲੇ ਨੂੰ?
ਕਿਰਾਇਆ ਲੈ ਦਿੰਦੇ ਜੀ ਦੋ ਹਜ਼ਾਰ ਰੁਪਈਆ।
ਕਿੰਨਾ? ਦੋ ਹਜ਼ਾਰ ਰੁਪਈਆ ਮਹੀਨੇ ਦਾ। ਤੁਸੀਂ ਇਸ ਤੋਂ ਵੀ ਦੇਖੋ, ਇਹ ਵੀ ਇਹਨਾਂ ਨੇ ਵੀ ਦੱਸਿਆ ਕਿ ਦੁਕਾਨ ਵਾਲੇ ਨੂੰ ਇਹ ਕਿਰਾਇਆ ਦਿੰਦੇ ਨੇ। ਤੇ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਰੇਹੜੀਆਂ ਫਰੂਟਾਂ ਦੀਆਂ ਇਸ ਸਾਈਡ ਵੀ ਖੜੀਆਂ ਨੇ। ਇਹ ਦੇਖੋ ਬੱਸ ਰੁਕੀ ਆ, ਬੱਸ ਦੇ ਪਿੱਛੇ ਬੱਸ ਦੇ ਪਿੱਛੇ ਕਿੰਨੀ ਟ੍ਰੈਫਿਕ ਹੈ ਜਿਹੜੀ ਜਮ੍ਹਾਂ ਹੋਈ ਹੈ।
ਤੇ ਰੋਕਿਆ ਕਰਨ ਵਿਚਾਲੇ ਖੜੇ।
ਤੇ ਇੱਕ ਹੋਰ ਵੀ ਇਹ ਦੇਖੋ ਇੱਥੇ ਬੱਸ ਰੁਕੀ ਹੈ ਤੇ ਪਿੱਛੇ ਫਿਰ ਲੰਮੀ ਲਾਈਨ ਹੈ ਜਿਹੜੀ ਟ੍ਰੈਫਿਕ ਦੀ ਲੱਗ ਗਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਹੋਰ ਵੀ ਵੱਡੀ ਪ੍ਰੋਬਲਮ ਹੈ, ਇੱਥੇ ਬੱਸ ਸਟੈਂਡ ਵੀ ਨਹੀਂ ਹੈ। ਬੱਸ ਸਟੈਂਡ ਨਾ ਹੋਣ ਦੇ ਕਾਰਨ ਵੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ, ਕਿਉਂ ਘੱਗੇ ਨਗਰ ਪੰਚਾਇਤ ਦੇ ਵਿੱਚ ਬੱਸ ਅੱਡਾ ਨਾ ਹੋਣ ਦੇ ਕਾਰਨ ਇੱਥੇ ਸੜਕ ਦੇ ਉੱਤੇ ਬੱਸਾਂ ਨੂੰ ਰੁਕਣਾ ਪੈਂਦਾ ਹੈ। ਇੱਥੇ ਗੱਲ ਕਰਾਂਗੇ ਬਾਈ ਜੀ ਨਾਲ। ਬਾਈ ਜੀ, ਕਿਹੜਾ ਪਿੰਡ ਹੈ ਆਪਣਾ?
ਘੱਗਾ ਵੀਰੇ।
ਬਾਈ ਜੀ, ਇਹ ਜਿਹੜੀਆਂ ਬੱਸਾਂ ਸੜਕ ਤੇ ਰੁਕਦੀਆਂ ਨੇ, ਕੀ ਕਾਰਨ ਹੋ ਸਕਦਾ ਇਹਦਾ?
ਇਹ ਗਵਰਨਮੈਂਟ ਦੀ ਦੇਣ ਹੈ ਜੀ ਸਾਰੀ।
ਅੱਛਾ ਜੀ।
ਠੀਕ ਹੈ, ਗਵਰਨਮੈਂਟ ਜੇ ਆਖਰ ਲਾਗੂ ਕਿਰਾਇਆ ਨਾ ਕਰਦੀ ਜਨਾਨੀਆਂ ਦਾ, ਇੱਥੇ ਕੋਈ ਭੀੜ ਨਹੀਂ ਹੁੰਦੀ, ਕੁਛ ਨਹੀਂ। ਬੱਸਾਂ ਵਾਲੇ ਵੀ ਮਜਬੂਰ ਨੇ ਵੀਰੇ।
ਨਹੀਂ ਨਹੀਂ, ਬੱਸਾਂ ਨੂੰ ਕੋਈ ਜਗ੍ਹਾ ਤਾਂ ਹੋਣੀ ਚਾਹੀਦੀ ਹੈ ਨਾ।
ਕਿਤੇ ਨਾ ਕਿਤੇ ਆ ਨਹੀਂ ਮੰਨਦੇ ਵੀ ਆਹ ਮੰਨਦੇ ਵੀ ਜਿਹੜੀਆਂ ਆਹ ਦੁਕਾਨਾਂ ਲੱਗੀਆਂ, ਰੇਹੜੀਆਂ ਲੱਗੀਆਂ ਹੋਈਆਂ, ਇਹ ਵੀ ਜ਼ਿੰਮੇਵਾਰੀ ਹੈ ਇਹਦਾ, ਆਪਦੀ ਜੇਬ 'ਚ ਪੈਸੇ ਪਾਉਂਦੇ ਨੇ।
ਹਾਂ, ਰੇਹੜੀਆਂ ਲੱਗੀਆਂ ਨੇ, ਬੱਸ ਅੱਡਾ ਕੋਈ ਬੱਸ ਅੱਡੇ ਬੱਸ
ਆਪਾਂ ਸਿੱਧੀ ਗੱਲ ਕਹਿੰਦੇ, ਬੱਸ ਅੱਡੇ ਦਾ ਕਿਹਾ ਜੀ, ਕੋਈ ਨਾ ਕੋਈ ਬੁੜੀ ਰੋਜ਼ ਸੱਟ ਖਾਂਦੀ ਇੱਥੇ, ਕੋਈ ਨਾ ਕੋਈ ਡੇਲੀ ਵੇਜ ਦਾ ਕੰਮ ਹੈ ਜੀ।
ਅੱਛਾ ਜੀ,
ਬੰਦਾ ਚੜ੍ਹ ਨਹੀਂ ਸਕਦਾ ਦਸ ਵਜੇ ਤੋਂ ਪਹਿਲਾਂ ਬੱਸ ਦੇ ਵਿੱਚ ਬੰਦਾ, ਜਨਾਨੀਆਂ ਦੀ ਭਰੀ ਹੋਈ ਆਊਗੀ।
ਅੱਛਾ ਜੀ, ਹਾਂਜੀ
ਜਿੰਨੇ ਤੁਸੀਂ ਆਹ ਦੇਖ ਰਹੇ ਹੋ ਦੁਕਾਨਾਂ ਸਾਰੀਆਂ, ਆਹ ਦੇਖ ਲਓ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ, ਖੜਨ ਦਾ ਕੋਈ ਸਮਾਂ ਹੈ?
ਤੁਸੀਂ ਚਾਹੁੰਦੇ ਹੋ ਇੱਥੇ ਬੱਸ ਅੱਡਾ ਬਣਨਾ ਚਾਹੀਦਾ,
ਮੈਂ ਕਹਿੰਦਾ ਜੀ ਬਹੁਤ ਜ਼ਰੂਰੀ ਹੈ ਬੱਸ ਅੱਡਾ ਇੱਥੇ ਬੰਦ ਹੋਣਾ ਚਾਹੀਦਾ।
ਬੁੜੀਆਂ ਦਾ ਕਿਰਾਇਆ ਬੰਦ ਹੋਣਾ ਚਾਹੀਦਾ, ਇਹ ਵੀ ਚਾਹੁੰਦੇ ਹੋ?
ਮੈਂ ਕਹਿੰਦਾ ਜੀ ਆਪਾਂ ਹੱਕ ਠੋਕ ਕੇ ਕਹਿੰਦੇ ਆ, ਸਾਡੀ ਪਾਰਕਿੰਗ ਬਣੀ ਪਈ ਆ ਟੋਬਾ, ਇੱਥੇ ਬਣਾਓ ਬੱਸ ਅੱਡਾ, ਓਕੇ ਬਣਾਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ,
ਆ ਗਰੀਬ ਆਦਮੀ ਬੈਠੇ ਨੇ ਬਾਗੜੀ, ਇਹਨਾਂ ਨੂੰ ਇਹਨਾਂ ਦਾ ਵੀ ਮਸਲਾ ਹੱਲ ਕਰੋ ਆਪਾਂ ਕਹਿੰਦੇ।
ਔਰ ਬਾਈ ਜੀ, ਕਿ ਸੁਣਨ ਦੇ ਵਿੱਚ ਆਂਦਾ ਪਿਆ ਹੈ ਕਿ ਜਿਹੜੇ ਇਹ ਰੇਹੜੀਆਂ ਅੱਗੇ ਦੁਕਾਨਾਂ ਦੇ ਅੱਗੇ ਲਵਾਈਆਂ ਹੋਈਆਂ ਨੇ, ਇਹਨਾਂ ਤੋਂ ਕਿਰਾਇਆ
ਠੀਕ ਹੈ ਜੀ।
ਪੈਸੇ ਲੈਂਦੇ ਨੇ ਜੀ, ਲੈਂਦੇ ਨੇ ਪੈਸੇ ਇਹਨਾਂ ਤੇ। ਹੋਰ ਕੀ, ਬਿਨਾਂ ਪੈਸਿਆਂ ਤੋਂ ਥੋੜਾ ਬੈਠੇ ਨੇ ਇਹ ਵਿਚਾਰੇ। ਇਹਨਾਂ ਤੋਂ ਪੰਜ ਦਸ ਦਸ ਹਜ਼ਾਰ ਰੁਪਇਆ ਲੈਂਦੇ ਨੇ ਜੀ। ਇੱਕ ਆਹ ਸੰਤਰੇ ਸੇਬ ਵਾਲੀਆਂ ਰੇਹੜੀਆਂ ਗਰੀਬ ਵਾਲੇ ਲਾਉਂਦੇ ਨੇ, ਉਹਨਾਂ ਤੋਂ ਡੇਲੀ ਪੰਜ ਚਾਰ ਕਿਲੋ ਫਰੂਟ ਲੈਂਦੇ ਨੇ ਇਹ ਦੁਕਾਨਾਂ ਵਾਲੇ ਡੇਲੀ ਵਿੱਚ ਹੀ, ਹਰ ਰੋਜ਼। ਹਾਂ,
ਚਲੋ ਸਬਜ਼ੀਆਂ ਨਾਲ।
ਆ ਜਿਹੜੇ ਇਹਨਾਂ ਨੇ ਨਾ, ਆ ਜਿਵੇਂ ਆਹ ਖੜੇ ਨੇ ਬਾਈ, ਇਹਨਾਂ ਦੀ ਉਹ ਕਰਕੇ ਲੈ ਕੇ ਜਾ ਇਹਨਾਂ ਤੋਂ ਪੈਸੇ।
ਇਹ ਤੁਸੀਂ ਦੇਖ ਸਕਦੇ ਹੋ ਹੁਣ ਬੱਸ ਆਈ ਹੈ, ਬੱਸ ਨੇ ਸੜਕ ਤੇ ਖੜਨਾ ਤੇ ਪਿੱਛੇ ਦੋ ਬੱਸਾਂ ਇਕੱਠੀਆਂ ਜਿਹੜੀਆਂ ਆ ਗਈਆਂ ਤੇ ਪਿੱਛੇ ਜਿਹੜੀ ਟ੍ਰੈਫਿਕ ਹੈ ਉਹ ਰੁਕ ਜਾਣੀ ਹੈ, ਕਿਉਂਕਿ
ਮੁਲਾਜ਼ਮ ਹੈ, ਮੁਲਾਜ਼ਮ।
ਤੁਸੀਂ ਦੇਖ ਸਕਦੇ ਹੋ,
ਫੋਟੋ ਫੋਟੋ
ਉਹ ਚੱਲਣਾ ਵੀਰ ਦੀ ਫੋਟੋ ਲੈ ਫਟਾਫਟ।
ਤੁਸੀਂ ਪਿੱਛੇ ਦੇਖ ਸਕਦੇ ਹੋ ਕਿੰਨੀ ਲੰਮੀ ਟ੍ਰੈਫਿਕ ਲੱਗੀ ਹੈ।
ਬੁਰਾ ਹੀਲਾ ਹੈ, ਬੁਰਾ ਹੀਲਾ ਮੰਡੀ ਦਾ।
ਬ- ਬੁਰਾ ਹੀਲਾ ਜੀ। ਇਸ ਸਾਈਡ ਵੀ ਦੇਖ ਸਕਦੇ ਹੋ ਤੁਸੀਂ ਕਿੰਨੀ ਟ੍ਰੈਫਿਕ ਹੈ ਜਿਹੜੀ ਬੱਸ ਸੜਕ ਦੇ ਵਿਚਾਲੇ ਰੁਕੀ ਹੈ। ਕੁਛ ਰੇਹੜੀ ਵਾਲਿਆਂ ਦਾ ਕਸੂਰ ਹੈ ਤੇ ਕੁਛ ਬੱਸ ਅੱਡਾ ਨਾ ਹੋਣ ਕਾਰਨ ਇੱਥੇ ਜਾਮ ਲੱਗਦੇ ਨੇ।
ਰਹਿੰਦਾ ਗੁੰਡਾ ਹਜੇ ਹੋਰ ਲਾ ਦੇ ਮੂਹਰੇ।
ਇਹਦਾ ਨਾ ਮਾਰੋ ਸ਼ਾਟ, ਇਹ ਮੇਰਾ ਦੋਏ ਮੇਰੇ।
ਆਓ ਜੀ, ਆਓ।